ऐसा चमत्कार हो गया, मैं चंगी हो गई।
मुझे किसने छुआ? हे रब्बी, आप
मैं चाहती थी ताकि चंगी हो जाऊं और आज आपको छू के मैं चंगी ਹੋ ਗਈ।
ਹਾਲੇਲੂਇਆ। ਸਰਵਸ਼ਕਤੀਮਾਨ ਪਿਤਾ ਦਾ ਧੰਨਵਾਦ ਕਰਦੇ ਹਾਂ ਅਸੀਂ ਅੱਜ ਦੇ ਦਿਨ ਦੇ ਲਈ ਕਿ ਪਰਮੇਸ਼ਵਰ ਨੇ ਸਾਨੂੰ ਅੱਜ ਦਾ ਦਿਨ ਦਿੱਤਾ। ਜਿਵੇਂ ਅਸੀਂ ਅੱਜ ਪੂਰੇ ਵਰਲਡ ਦੇ ਵਿੱਚ 25 ਤਰੀਕ ਕ੍ਰਿਸਮਸ ਮਨਾ ਰਹੇ ਹਾਂ ਤੇ ਅਸੀਂ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਕਿ ਅਸੀਂ ਵੱਡੀ ਖੁਸ਼ੀ ਦੇ ਵਿੱਚ ਹਾਂ ਤੇ ਅਸੀਂ ਪ੍ਰਭੂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਜਿਸ ਤਰ੍ਹਾਂ ਪਵਿੱਤਰ ਸ਼ਾਸਤਰ ਬਾਈਬਲ ਦੇ ਵਿੱਚ ਲਿਖਿਆ ਹੈ, ਪਰਮੇਸ਼ਰ ਦੀ ਬਾਣੀ ਦੇ ਵਿੱਚ ਲਿਖਿਆ ਹੈ ਕਿ ਉਹ ਆਦਿ ਵਿੱਚ ਸ਼ਬਦ ਸੀ, ਸ਼ਬਦ ਪਰਮੇਸ਼ਵਰ ਦੇ ਸੰਗ ਸੀ ਔਰ ਸ਼ਬਦ ਹੀ ਪਰਮੇਸ਼ਰ ਸੀ ਔਰ ਸਭੋ ਕੁਝ ਉਸੇ ਤੋਂ ਰਚਿਆ ਗਿਆ। ਇੱਕ ਵੀ ਰਚਨਾ ਉਸ ਤੋਂ ਬਿਨਾਂ ਨਹੀਂ ਰਚੀ ਗਈ। ਇਸ ਲਈ ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਕਿ ਜਿੰਨੀ ਵੀ ਕਾਇਨਾਤ ਹੈ ਸੰਸਾਰ ਦੀ, ਉਹ ਸਾਰੀ ਇਸ ਸ਼ਬਦ ਦੇ ਦੁਆਰਾ ਰਚੀ ਗਈ ਆ, ਕਿਉਂਕਿ ਬਾਣੀ ਦੇ ਵਿੱਚ ਲਿਖਿਆ ਹੈ, ਉਹ ਸ਼ਬਦ ਜਿਸ ਦੀ ਅੱਜ ਪੂਰਾ ਸੰਸਾਰ ਖੋਜ ਕਰ ਰਿਹਾ ਆ, ਉਹ ਸ਼ਬਦ ਯਿਸੂ ਮਸੀਹ ਹੈ। ਹਾਲੇਲੂਇਆ, ਹਾਲੇਲੂਇਆ। ਪ੍ਰਕਾਸ਼ ਦੀ ਪੋਥੀ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਹੈ, ਉਹ ਯਿਸੂ ਮਸੀਹ ਜਿਹੜਾ ਹੈ, ਉਹ ਸ਼ਬਦ ਅਖਵਾਉਂਦਾ ਹੈ ਤੇ ਉਹ ਸ਼ਬਦ ਹੀ ਜਿਹੜਾ ਹੈ, ਉਹ ਜੋਤ ਹੈ ਤੇ ਜਿਹੜਾ ਜੋਤ ਦੇ ਵਿੱਚ ਸਮਾ ਜਾਂਦਾ ਹੈ। ਹਾਲੇਲੂਇਆ। ਕਿਉਂਕਿ ਜੋਤ ਉਹਦੇ ਵਿੱਚੋਂ ਨਿਕਲੀ ਹੈ। ਕਹਿੰਦਾ ਉਹ ਲੇਲਾ ਜਿਹੜਾ ਹੈ, ਉਹ ਪਰਮੇਸ਼ਰ ਦੀ ਕੀ ਹੈ? ਜੋਤ ਹੈ। ਉਹ ਪਰਮੇਸ਼ਵਰ ਦਾ ਪੁੱਤਰ ਹੈ। ਉਹ ਸਾਨੂੰ ਚਾਨਣ ਦੇਣ ਦੇ ਲਈ ਆਇਆ। ਉਹ ਪਰਮੇਸ਼ਵਰ ਸਾਡੇ ਲਈ ਸਵਰਗ ਦਾ ਦਰਵਾਜ਼ਾ ਖੋਲ੍ਹਣ ਦੇ ਲਈ ਆਇਆ। ਉਹ ਪਰਮੇਸ਼ਰ ਸਾਡੇ ਲਈ ਮੁਕਤੀ ਖੋਲ੍ਹਣ ਦੇ ਲਈ ਆਇਆ। ਸੋ ਅਸੀਂ ਇਸ ਲਈ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਕਿ ਉਸ ਪਰਮੇਸ਼ਵਰ ਨੇ ਪੂਰੇ ਸੰਸਾਰ ਦੇ ਨਾਲ ਪ੍ਰੇਮ ਕੀਤਾ ਹੈ। ਉਹ ਕਿਸੇ ਜਾਤ ਲਈ, ਕਿਸੇ ਪਾਤ ਲਈ, ਕਿਸੇ ਧਰਮ ਜਾਂ ਮਜ਼ਹਬ ਦੇ ਲਈ ਨਹੀਂ ਆਇਆ। ਉਸ ਪਰਮੇਸ਼ਵਰ ਨੇ ਸਾਡੇ ਦਿਲ ਨੂੰ ਪਰਿਵਰਤਨ ਕੀਤਾ ਹੈ। ਜਦ ਕਿ ਅਸੀਂ ਉਸ ਤੋਂ ਵਿਛੜ ਗਏ ਸੀਗੇ, ਅਸੀਂ ਹੁਣ ਆਪਣੇ ਪਿਤਾ ਪਰਮੇਸ਼ਵਰ ਦੇ ਨਜ਼ਦੀਕ ਆਏ ਹਾਂ। ਜਿਸ ਪਰਮੇਸ਼ਵਰ ਨੇ ਸਾਨੂੰ ਆਪਣੇ ਹੱਥਾਂ ਦੇ ਨਾਲ ਬਣਾਇਆ ਔਰ ਸਾਡੀਆਂ ਨਾਸਾਂ ਦੇ ਵਿੱਚ ਸਾਹ ਪਾ ਕੇ ਸਾਨੂੰ ਜਿਉਂਦੀ ਜਾਨ ਕੀਤਾ ਹੈ, ਇਸ ਲਈ ਅਸੀਂ ਪ੍ਰਭੂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਜਿਉਂਦਾ ਇਨਸਾਨ ਹੀ ਉਸ ਮਹਾਨ ਪਰਮੇਸ਼ਵਰ ਦਾ ਧੰਨਵਾਦ ਤੇ ਸ਼ੁਕਰ ਕਰ ਸਕਦਾ ਹੈ। ਮਰ ਕੇ ਇਨਸਾਨ ਕੁਝ ਵੀ ਕਰ ਸਕਦਾ ਨਹੀਂ, ਕਿਉਂਕਿ ਮਿੱਟੀ ਤੋਂ ਬਣਿਆ ਹੈ, ਮਿੱਟੀ ਵਿੱਚ ਫਿਰ ਮੁੜ ਜਾਂਦਾ ਹੈ। ਇਸ ਲਈ ਅਸੀਂ ਪ੍ਰਭੂ ਦਾ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਵਰ ਨੇ ਆਪਣੇ ਪੁੱਤਰ ਯਿਸੂ ਮਸੀਹ ਨੂੰ ਦੇਹਧਾਰੀ ਹੋ ਕੇ ਇਸ ਸੰਸਾਰ ਦੇ ਵਿੱਚ ਘੱਲ ਦਿੱਤਾ, ਤਾਂ ਕਿ ਸੰਸਾਰ ਜਿਹੜਾ ਹੈ ਹਰ ਇੱਕ ਪਾਪ ਤੋਂ, ਹਰ ਇੱਕ ਸ਼ਰਾਪ ਤੋਂ, ਹਰ ਇੱਕ ਗੁਨਾਹ ਤੋਂ ਬਚਾਇਆ ਜਾਵੇ। ਇਸ ਲਈ ਪ੍ਰਭੂ ਦਾ ਧੰਨਵਾਦ ਕਰਦੇ ਹਾਂ ਔਰ ਬਹੁਤ ਜ਼ਿਆਦਾ ਸ਼ੁਕਰ ਕਰਦੇ ਹਾਂ ਇਸ ਵੱਡੇ ਇੰਤਜ਼ਾਮ ਦੇ ਲਈ ਕਿ ਉਹਨੇ ਇਸ ਸਾਨੂੰ ਜਿਹੜਾ ਅੱਜ ਦਾ ਦਿਨ ਦਿੱਤਾ ਹੈ, ਇਹਨੂੰ ਅਸੀਂ ਵੱਡਾ ਦਿਨ ਕਰਕੇ ਮਨਾਉਂਦੇ ਹਾਂ, ਇਹਨੂੰ ਕ੍ਰਿਸਮਸ ਕਹਿ ਕੇ ਮਨਾਉਂਦੇ ਹਾਂ। ਅਸੀਂ ਪ੍ਰਭੂ ਦਾ ਧੰਨਵਾਦ ਕਰਦੇ ਹਾਂ ਔਰ ਬਹੁਤ ਹੀ ਜ਼ਿਆਦਾ ਸ਼ੁਕਰ ਕਰਦੇ ਹਾਂ। ਹਾਲੇਲੂਇਆ,
ਇਹ ਸਟੋਰੀ ਆ। ਹਾਲੇਲੂਇਆ। ਬਾਈਬਲ ਦੇ ਵਿੱਚ ਇਹ ਵਾਕਿਆ ਹੈ। ਹਾਲੇਲੂਇਆ। ਜੋ ਬਾਈਬਲ ਬਿਆਨ ਕਰਦੀ ਆ, ਇੱਕ 12 ਸਾਲ ਦੀ ਰੋਗਣ ਨੂੰ, 12 ਸਾਲ ਦੀ ਰੋਗਣ ਨੇ ਯਿਸੂ ਮਸੀਹ ਦੇ ਪੱਲੇ ਨੂੰ ਛੂਹਿਆ ਤੇ ਉਹ ਕੀ ਹੋ ਗਈ? ਚੰਗੀ ਹੋ ਗਈ। ਹਾਲੇਲੂਇਆ। ਯਿਸੂ ਜੀ ਜਦੋਂ ਧਰਤੀ ਤੇ ਸੀ, ਯਿਸੂ ਜੀ ਨੇ ਜਨਮ ਲੈ ਕੇ, ਹਾਲੇਲੂਇਆ, ਜਵਾਨ ਹੋਏ ਤੇ ਉਹਨਾਂ ਨੇ 30 ਸਾਲ ਦੀ ਉਮਰ ਦੇ ਵਿੱਚ ਜਾ ਕੇ ਪ੍ਰਚਾਰ ਕਰਨਾ ਸ਼ੁਰੂ ਕੀਤਾ। ਉਹਨਾਂ ਨੇ 3 ਸਾਲ ਪ੍ਰਚਾਰ ਕੀਤਾ ਇਸ ਧਰਤੀ ਉੱਤੇ। ਪਰਮੇਸ਼ਰ ਦੀਆਂ ਗੱਲਾਂ ਨੂੰ ਦੱਸਿਆ ਲੋਕਾਂ ਨੂੰ ਤੇ ਪਰਮੇਸ਼ਰ ਦੇ ਨਾਲ ਬਹੁਤ ਸਾਰਿਆਂ ਨੂੰ ਜੋੜਿਆ ਤੇ ਉਹਨਾਂ ਨੇ ਦੁਖੀ ਬਿਮਾਰਾਂ ਨੂੰ ਕੀ ਕੀਤਾ? ਚੰਗਾ ਕੀਤਾ। ਹਾਲੇਲੂਇਆ। ਅੱਜ ਤੋਂ ਕਹਿ ਸਕਦੇ ਕਿ 2024 ਪਹਿਲਾਂ ਦੀ ਗੱਲ ਹੈ ਉਹ, ਈਸਵੀ ਸ਼ੁਰੂ ਹੋਣ ਤੋਂ ਪਹਿਲਾਂ ਦੀ ਗੱਲ ਹੈ ਉਹ। ਹਾਲੇਲੂਇਆ, ਹਾਲੇਲੂਇਆ। ਪਰ ਅੱਜ ਵੀ ਯਿਸੂ ਜਿਉਂਦੇ ਆ, ਉਹ ਅੱਜ ਵੀ ਕਾਰਿਆ ਕਰਦੇ ਆ, ਅੱਜ ਵੀ ਬਿਮਾਰਾਂ ਨੂੰ ਚੰਗਾ ਕਰਦੇ ਆ। ਹਾਲੇਲੂਇਆ। ਸਾਡੇ ਵਿੱਚ ਇੱਕ ਭੈਣ ਆ, ਅਸੀਂ ਉਹਦੀ ਤੁਹਾਨੂੰ ਗਵਾਹੀ ਦੱਸਣਾ ਚਾਹੁੰਦੇ ਹਾਂ। ਭੈਣ ਬਡਾਲੇ ਵਾਲੀ ਸਾਡੇ ਵਿੱਚ ਬਿਮਲਾ ਜੀ ਅੱਗੇ ਆਉਣਗੇ, ਪੂਰੇ ਧਿਆਨ ਨਾਲ ਸੁਣਾਂਗੇ ਇਸ ਗੱਲ ਨੂੰ, ਕਿਉਂਕਿ ਇੱਕ ਅਸੀਂ ਗੱਲ ਨੂੰ ਸੋਚਦੇ ਹਾਂ, ਇਹ ਗੱਲਾਂ ਮਨ ਘੜਤ ਆਪਣੇ ਕੋਲ ਬਣਾਈਆਂ ਗਈਆਂ, ਇੱਕ ਕਹਾਣੀਆਂ ਆ ਜਿਹੜੀਆਂ ਆਪਣੇ ਕੋਲ ਘੜੀਆਂ ਗਈਆਂ, ਪਰ ਨਹੀਂ, ਇਹ ਜਿਹੜੀ ਕਹਾਣੀ ਆ, ਇਹ ਜਿਹੜੀ ਸਟੋਰੀ ਆ, ਬਿਲਕੁਲ ਓਰੀਜਨਲ ਤੇ ਹੋਈ ਉਹ ਦੱਸੀ ਹੈ ਤੁਹਾਨੂੰ। ਹਾਲੇਲੂਇਆ। ਜੋ ਪਵਿੱਤਰ ਵਚਨ ਦੇ ਵਿੱਚ ਲਿਖਿਆ ਗਿਆ ਹੈ ਉਹ। ਹਾਲੇਲੂਇਆ। ਤੇ ਪਵਿੱਤਰ ਵਚਨ ਵਿੱਚ ਲਿਖਿਆ ਕਿ ਜਿਹੜਾ ਯਿਸੂ ਤੇ ਅੱਜ ਵੀ ਵਿਸ਼ਵਾਸ ਕਰਦਾ, ਬੇਸ਼ੱਕ ਯਿਸੂ ਜੀ ਅੱਜ ਸਰੀਰ ਦੇ ਵਿੱਚ ਨਹੀਂ ਹੈ ਸਾਡੇ ਵਿੱਚ। ਹਾਲੇਲੂਇਆ। ਉਹ ਆਪਣਾ ਸਰੀਰ ਲੈ ਕੇ ਅਸਮਾਨ ਤੇ ਚਲੇ ਗਏ ਆ, ਪਰ ਉਹਦਾ ਜਿਹੜਾ ਪਵਿੱਤਰ ਆਤਮਾ ਆ, ਜਿਹੜਾ ਉਹਦਾ ਨਾਮ ਆ ਯਿਸੂ, ਅੱਜ ਉਹ ਬਿਮਾਰਾਂ ਦੀਆਂ ਜ਼ਿੰਦਗੀਆਂ ਵਿੱਚ ਕੀ ਕਰਦਾ ਹੈ? ਕੰਮ ਕਰਦਾ ਹੈ। ਹਾਲੇਲੂਇਆ। ਇਹ ਜਿਹੜੀ ਭੈਣ ਨੂੰ ਤੁਸੀਂ ਦੇਖ ਰਹੇ ਆ, ਇਹ ਭੈਣ ਦਾ ਨਾਮ ਬਿਮਲਾ ਆ, ਇਹਨਾਂ ਦਾ ਪਿੰਡ ਬਡਾਲਾ ਆ। ਹਾਲੇਲੂਇਆ। ਇਹਨੂੰ ਲਹੂ ਪੈਣ ਦੀ ਬਿਮਾਰੀ ਸੀ। ਕਿੰਨੇ ਚਿਰ ਤੋਂ ਬਿਮਾਰੀ ਸੀ ਤੁਹਾਨੂੰ?
4 ਸਾਲ।
4 ਸਾਲ ਹੋ ਗਏ ਸੀ ਇਹਨਾਂ ਨੂੰ ਲਹੂ ਦੀ ਬਿਮਾਰੀ ਸੀ। ਜਿੱਦਾਂ 12 ਸਾਲ ਦੀ ਰੋਗਣ ਨੂੰ ਲਹੂ ਪੈਂਦਾ ਸੀ, ਇਸੇ ਤਰ੍ਹਾਂ ਇਸ ਭੈਣ ਨੂੰ ਵੀ ਲਹੂ ਪੈਂਦਾ ਸੀ। ਪਰ ਇਹ ਡਾਕਟਰਾਂ ਕੋਲੋਂ, ਵੈਦਾਂ ਕੋਲੋਂ, ਹੋਰ ਵੀ ਬਹੁਤ ਮਤਲਬ ਯਤਨ ਕੀਤੇ ਕਿ ਕਿਸੇ ਨਾ ਕਿਸੇ ਤਰ੍ਹਾਂ ਇਸ ਮੈਂ ਬਿਮਾਰੀ ਤੋਂ ਛੁੱਟ ਜਾਵਾਂ, ਪਰ ਇਹ ਇਸ ਬਿਮਾਰੀ ਤੋਂ ਛੁੱਟੀ ਨਹੀਂ। ਤੁਹਾਨੂੰ ਪ੍ਰਭੂ ਬਾਰੇ ਕੀ ਪਤਾ ਲੱਗਾ? ਤੁਸੀਂ ਕਿੱਦਾਂ ਪ੍ਰਭੂ ਕੋਲ ਆਏ, ਦੱਸੋ ਥੋੜਾ।
ਮੈਂ ਘਰ ਵਿੱਚ ਆਰਾਧਨਾ ਪ੍ਰਾਰਥਨਾ ਕਰਦੀ ਸੀ, ਕਿਸੇ ਕਾਰਨ ਮੇਰੇ ਤੋਂ ਪ੍ਰਭੂ ਦੇ ਘਰ ਵਿੱਚ ਆ ਨਹੀਂ ਸੀ ਹੁੰਦਾ। ਇੱਕ ਦਿਨ ਖੁਦਾ ਨੇ ਮੈਨੂੰ ਸੁਪਨੇ ਵਿੱਚ ਆ ਕੇ ਕੰਡਿਆਣਾ ਚਰਚ ਦਿਖਾਈ ਤੇ ਕਿਹਾ, ਬੇਟੀ, ਤੂੰ ਆਪਣਾ ਕਾਲੇ ਕੱਪੜੇ ਨਾਲ ਮੂੰਹ ਬੰਨ੍ਹ ਕੇ ਚਰਚ ਵਿੱਚ ਚਲੇ ਜਾ ਤੇ ਆਪਣਾ ਜੋ ਤੂੰ ਕਿਰਤ ਕਰਦੀ ਹੈ ਉਹਦਾ ਦਸਵੰਧ ਦੇ। ਮੈਂ 3 ਹਫ਼ਤੇ ਤੋਂ ਇਸ ਭਵਨ ਨਾਲ ਜੁੜ ਗਈ। ਮੈਨੂੰ ਖੁਦਾ ਨੇ ਅੱਡੇ ਤੇ ਖੜੇ ਹੋ ਕੇ ਏਦਾਂ ਉਂਗਲੀ ਨਾਲ ਇਸ਼ਾਰਾ ਕਰਕੇ ਇਹ ਭਵਨ ਦੱਸਿਆ। ਜਦ ਮੈਂ 3 ਹਫ਼ਤੇ ਤੋਂ ਇਸ ਭਵਨ ਵਿੱਚ ਆਈ ਤੇ ਉਹ 4 ਸਾਲ ਦੀ ਲਹੂ ਵਹਿਣ ਵਾਲੀ ਬਿਮਾਰੀ ਮੇਰੇ ਤੋਂ ਦੂਰ ਚਲੀ ਗਈ।
ਹਾਲੇਲੂਇਆ। ਇਹ ਦੱਸਦੇ ਆ ਕਿ ਪਵਿੱਤਰ ਵਚਨ ਵਿੱਚ ਲਿਖਿਆ ਆ ਕਿ ਤੁਸੀਂ ਆਪਣੇ ਦਸਾਂ ਨੌਹਾਂ ਦੀ ਕਮਾਈ ਦਾ ਦਸਵੰਧ ਦਿਓ। ਇਹ ਪਰਮੇਸ਼ਰ ਦਾ ਹੁਕਮ ਆ। ਇਹਨਾਂ ਨੇ ਪਰਮੇਸ਼ਰ ਦੇ ਹੁਕਮ ਨੂੰ ਪੂਰਾ ਕੀਤਾ। ਇਹਨਾਂ ਨੇ ਦਸਵੰਧ ਦੇਣਾ ਸ਼ੁਰੂ ਕੀਤਾ। ਜਦੋਂ ਇਹ ਚਰਚ ਵਿੱਚ ਆਉਣ ਦੀ ਇਹਨਾਂ ਨੇ ਆਪਣੇ ਅੰਦਰ ਧਾਰਨਾ ਧਰੀ ਤੇ ਇਹ ਬੱਸ ਅੱਡੇ ਦੇ ਵਿੱਚ ਉਤਰ ਗਏ। ਉੱਥੇ ਚੱਕੀ ਵਾਲਾ ਅੱਡਾ, ਸਾਡੇ ਪਿੰਡ ਕੰਡਿਆਣੇ ਦੇ ਵਿੱਚ ਚੱਕੀ ਵਾਲਾ ਅੱਡਾ ਕਹਿੰਦੇ ਉਹਨੂੰ, ਉੱਥੇ ਉਹ ਉਤਰੇ ਤੇ ਦੱਸਦੇ ਆ ਕਿ ਪ੍ਰਭੂ ਨੇ ਕਿੱਦਾਂ ਕੀਤੀ ਉਂਗਲੀ?
ਰੱਬ ਦੇ ਦੂਤਾਂ ਨੇ ਜਦੋਂ ਮੈਨੂੰ ਸੁਪਨੇ ਵਿੱਚ ਸੁਪਨੇ ਵਿੱਚ
ਪਰਮੇਸ਼ਰ ਦੇ ਦੂਤਾਂ ਨੇ ਏਦਾਂ ਉਂਗਲੀ ਕੀਤੀ ਕਿ ਉਸ ਚਰਚ ਵਿੱਚ ਜਾ। ਹਾਲੇਲੂਇਆ। ਇਸ ਪਿਆਰ ਦਾ ਸੁਨੇਹਾ ਪ੍ਰਾਰਥਨਾ ਭਵਨ ਦੇ ਵਿੱਚ ਆਈ, ਪਿਆਰ ਦਾ ਸੁਨੇਹਾ ਪ੍ਰਾਰਥਨਾ ਚਰਚ ਵਿੱਚ ਆਈ। ਹਾਲੇਲੂਇਆ। ਜਦੋਂ ਇਹ ਚਰਚ ਵਿੱਚ ਆਈ ਤੇ ਉਦੋਂ ਹੀ ਇਹਦਾ ਕੀ ਹੋ ਗਿਆ? ਲਹੂ ਦਾ ਵਹਿਣਾ ਖਤਮ ਹੋ ਗਿਆ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਪ੍ਰਭੂ ਯਿਸੂ ਮਸੀਹ ਆਪਣੇ ਮੁਖ ਵਾਕ ਨਾਲ ਕਹਿੰਦੇ ਆ, ਉਹ ਕਹਿੰਦੇ, ਜਿੱਥੇ ਦੋ ਜਾਂ ਤਿੰਨ ਮੇਰੇ ਨਾਮ ਵਿੱਚ ਇਕੱਠੇ ਹੋਣਗੇ, ਮੈਂ ਉਹਨਾਂ ਦੇ ਵਿਚਕਾਰ ਹੋਵਾਂਗਾ। ਯਿਸੂ ਜੀ ਆਪਣੀ ਸੰਗਤ ਵਿੱਚ ਸੀ, ਅਸੀਂ ਇਸ ਗੱਲ ਨੂੰ ਮਹਿਸੂਸ ਕਰਦੇ ਹਾਂ ਕਿ ਯਿਸੂ ਜੀ ਨੇ ਇਹਨਾਂ ਨੂੰ ਛੂਇਆ ਤੇ ਇਹਦਾ 4 ਸਾਲ ਦਾ ਜਿਹੜਾ ਲਹੂ ਦਾ ਰੋਗ ਸੀਗਾ, ਹਾਲੇਲੂਇਆ, ਉਹ ਕੀ ਹੋ ਗਿਆ? ਕੀ ਹੋ ਗਿਆ?
ਚੰਗਾ ਹੋ ਗਿਆ।
ਉਹਦੇ ਤੋਂ ਕੀ ਹੋ ਗਈ ਹੈ? ਉਹ ਚੰਗੀ ਹੋ ਗਈ। ਸੋ ਪ੍ਰਭੂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ।
ਕਿ ਅੱਜ ਪੈਦਾ ਮਸੀਹ ਹੋ ਗਿਆ, ਅੱਜ ਪੈਦਾ ਮਸੀਹ ਹੋ ਗਿਆ, ਅੱਜ ਪੈਦਾ ਮਸੀਹ ਹੋ ਗਿਆ,
ਅੱਜ ਪੈਦਾ ਮਸੀਹ ਹੋ ਗਿਆ।
ਸ਼ੋਰ ਦੁਨੀਆ ਵਿੱਚ ਹੋ ਗਿਆ, ਸ਼ੋਰ ਦੁਨੀਆ ਵਿੱਚ ਹੋ ਗਿਆ। ਨੀਚੇ ਨੂਰ ਹੋ ਗਿਆ, ਚਰਨ ਚ ਰੱਬ ਦਾ ਜ਼ਹੂਰ ਹੋ ਗਿਆ, ਚਰਨ ਚ ਰੱਬ ਦਾ ਜ਼ਹੂਰ ਹੋ ਗਿਆ। ਬਾਬਾ ਵਾਲੀ ਨਗਰੀ ਚ ਨੂਰ ਹੋ ਗਿਆ, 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 ਬਾਬਾ ਵਾਲੀ ਨਗਰੀ ਨੂਰ ਹੋ ਗਿਆ, ਬਾਬਾ ਵਾਲੀ ਨਗਰੀ ਚ ਨੂਰ ਹੋ ਗਿਆ। ਹੋ ਚਰਨੀ ਚ ਰੱਬ ਦਾ ਜ਼ਹੂਰ ਹੋ ਗਿਆ, ਹਾਂ, ਚਰਨੀ ਚ ਰੱਬ ਦਾ ਜ਼ਹੂਰ ਹੋ ਗਿਆ, ਪਾਪਾਂ ਵਾਲੀ ਨਗਰੀ ਚ ਨੂਰ ਹੋ ਗਿਆ,
ਸੋ ਖੁਦਾਵੰਦ ਦਾ ਧੰਨਵਾਦ ਕਰਦੇ ਹਾਂ ਅੱਜ ਦੇ ਦਿਨ ਦੇ ਲਈ। ਜਿਹੜਾ ਕ੍ਰਿਸਮਸ ਦਾ ਤਿਉਹਾਰ ਆ, ਉਹ ਅਸੀਂ ਪੂਰੀ ਦੁਨੀਆ ਦੇ ਵਿੱਚ ਉਹਦਾ ਮਨਾਉਣ ਦਾ ਜਿਹੜਾ ਮਕਸਦ ਹੈ, ਜਿਹੜਾ ਮੋਟਿਵ ਆ, ਉਹ ਇੱਕੋ ਹੀ ਆ ਕਿ ਦੁਨੀਆ ਨੂੰ ਆਪਣੇ ਪਰਮੇਸ਼ਰ ਦੇ ਨਾਲ, ਜਿਹੜੇ ਪਰਮੇਸ਼ਰ ਨੇ ਉਹਨਾਂ ਨੂੰ ਆਪਣੇ ਹੱਥਾਂ ਦੇ ਨਾਲ ਬਣਾਇਆ ਆ, ਉਹਨਾਂ ਦੇ ਨਾਲ ਮੇਲ ਮਿਲਾਪ ਕਰਾਉਣਾ। ਜੀ। ਬਾਈਬਲ ਦੇ ਵਿੱਚ ਲਿਖਿਆ ਹੈ ਕਿ ਪਰਮੇਸ਼ਰ ਅਤੇ ਮਨੁੱਖਾਂ ਦੇ ਵਿੱਚ ਇੱਕੋ ਹੀ ਵਿਚੋਲਾ ਆ, ਉਹ ਪ੍ਰਭੂ ਯਿਸੂ ਨਾਸਰੀ ਆ। ਜਿਸ ਤਰ੍ਹਾਂ ਇੱਕ ਵਿਚੋਲਾ ਜਿਹੜਾ ਆ ਦੋ ਧਿਰਾਂ ਨੂੰ ਇੱਕ ਕਰਦਾ ਆ, ਇਸੇ ਤਰ੍ਹਾਂ ਉਹ ਪ੍ਰਭੂ ਯਿਸੂ ਮਸੀਹ ਨਾਸਰੀ ਨੇ ਜਿਹੜਾ ਇਨਸਾਨ ਉਹਦੀ ਆਗਿਆ ਤੋਂ ਭਟਕ ਗਿਆ ਸੀਗਾ, ਜਿਹੜਾ ਬਿਮਾਰੀਆਂ ਦੇ ਵਿੱਚ ਫਸਿਆ ਹੋਇਆ ਆ, ਜਿਹੜਾ ਨਸ਼ਿਆਂ ਦੇ ਵਿੱਚ ਫਸਿਆ ਹੋਇਆ, ਜਿਹੜਾ ਵਿਭਿਆਚਾਰੀ ਦੇ ਵਿੱਚ ਫਸਿਆ ਹੋਇਆ, ਜਿਹੜਾ ਗੈਂਗਸਟਰ ਦੇ ਵਿੱਚ ਫਸਿਆ ਹੋਇਆ ਆ, ਸਿਰਫ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਨਾਸਰੀ ਨੇ ਉਹਨਾਂ ਦੇ ਪਾਪਾਂ ਨੂੰ ਮਾਫ ਕੀਤਾ ਤੇ ਉਹਨਾਂ ਨੂੰ ਪਰਮੇਸ਼ਰ ਦੇ ਨਾਲ ਜੋੜਿਆ ਆ। ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਇਸ ਲਈ ਪਰਮੇਸ਼ਰ ਨੇ ਆਪਣੇ ਪੁੱਤਰ ਨੂੰ ਇਸ ਜਗਤ ਉੱਤੇ ਇਸੇ ਲਈ ਘੱਲਿਆ ਸੀਗਾ ਕਿ ਸੰਸਾਰ ਜਿਹੜਾ ਪਾਪਾਂ ਦੇ ਵਿੱਚ ਫਸਿਆ ਹੋਇਆ ਆ, ਜਿਹੜਾ ਵਿਭਿਆਚਾਰੀ ਦੇ ਵਿੱਚ ਫਸਿਆ ਹੋਇਆ, ਨਸ਼ੇ ਦੇ ਵਿੱਚ ਫਸਿਆ ਹੋਇਆ ਆ, ਉਹ ਨਸ਼ੇ ਚੋਂ ਨਿਕਲ ਕੇ, ਵਿਭਿਆਚਾਰੀ ਚੋਂ ਨਿਕਲ ਕੇ ਆਪਣੇ ਪਰਮੇਸ਼ਰ ਦੇ ਨਾਲ ਮਿਲਾਪ ਕਰੇ ਤੇ ਪਰਮੇਸ਼ਰ ਉਹਨਾਂ ਨੂੰ ਆਪਣੇ ਰਾਜ ਦੇ ਵਿੱਚ, ਭਾਵ ਕਿ ਸਵਰਗ ਰਾਜ ਦੇ ਵਿੱਚ ਪਹੁੰਚਾ ਸਕੇ। ਹਾਲੇਲੂਇਆ। ਹਾਲੇਲੂਇਆ। ਸੋ ਅਸੀਂ ਇਸ ਮੀਡੀਆ ਦੇ ਰਾਹੀਂ ਪੂਰੇ ਜਗਤ ਨੂੰ ਤੇ ਇਸ ਚਰਚ ਵੱਲੋਂ ਮੈਰੀ ਕ੍ਰਿਸਮਸ ਤੇ ਹੈਪੀ ਨਿਊ ਇਅਰ ਦੀਆਂ ਅਸੀਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਸਭ ਨੂੰ ਜੈ ਮਸੀਹ।